I'm a brown boy, yeah baby go, desi crew da kid from nights out ਠਾਠਾ। ਠੰਡ ਵਿੱਚ ਲੱਗਦੀ ਹੈ ਠੰਡ ਤੇ ਲੱਗਦਾ ਏ ਪਾਲਾ ਮਿੱਤਰੋ, ਗਰਮੀ 'ਚ ਲੱਗਦੀ ਹੈ ਗਰਮੀ ਤੇ ਆਉਂਦਾ ਏ ਪਸੀਨਾ ਮਿੱਤਰੋ। ਇਹ ਤਾਂ ਬਸ ਬੇਤੁਕੇ ਲੋਕ ਪਸੰਦ ਇਹੋ ਜਿਹਾ ਕੁਝ ਕਰਦੇ ਨੇ ਬਈ। ਤੁਸੀਂ ਵੀ ਆਪਣੇ ਪੇਜ ਤੇ ਕੋਈ ਗੁਰਬਾਣੀ ਦੀ ਰੀਲ ਪਾ ਦਿਓ, ਮੈਂ ਕਹਿੰਦਾ ਜੇ ਉਹ ਚੱਲ ਜੇ ਮੇਰਾ ਨਾਂ ਬਦਲ ਦਿਓ। ਰਿਸ਼ਤੇਦਾਰ ਤਾਂ ਬਈ ਐਂ ਕਹਿੰਦੇ ਨੇ ਤੂੰ ਸਾਡੀ ਬੇਇੱਜ਼ਤੀ ਕਰਾਉਣਾ ਵੀਡੀਓ 'ਚ। ਮੈਂ ਕਿਹਾ ਯਾਰ ਬਈ ਤੁਹਾਡੀ ਬੇਇੱਜ਼ਤੀ ਨੂੰ ਮੈਂ ਕਿਹੜਾ ਤੁਹਾਨੂੰ ਦੱਸਿਆ ਹੋਇਆ ਵੀ ਤੁਸੀਂ ਮੇਰੇ ਰਿਸ਼ਤੇਦਾਰ ਹੋ। ਮੈਂ ਆਪਦਾ ਇੰਜੋਏ ਕਰਦਾ, ਤੁਸੀਂ ਆਪਦਾ ਕਰੋ। ਆਪਾਂ ਨੂੰ ਹਰ ਇੱਕ ਦੀ ਬਈ ਜ਼ਿੰਦਗੀ ਥੋੜੇ ਜਿਹੇ ਦਿਨਾਂ ਦੀ ਹੈ, ਹੱਸ ਖੇਡ ਕੇ ਕੱਟ ਲਓ, ਵਧੀਆ ਗੱਲ ਹੈ। ਕੀ ਫਾਇਦਾ ਚੱਕਰਾਂ 'ਚ ਟੈਨਸ਼ਨਾਂ 'ਚ ਪੈ ਗਏ। ਇੱਕ ਮਾਸਟਰ ਦੀ ਬਹੁਤ ਵੈਰੀ ਬਣ ਰਹੀ ਸੀ, ਹੁਣ ਕਲਾਸ 'ਚ ਵੜਦਾ ਮਗਰੋਂ ਬੇਇੱਜ਼ਤੀ ਮੇਰੀ ਪਹਿਲੀ ਕਰਨ ਲੱਗ ਜਾਂਦਾ, ਕ੍ਰੀਏਟਰ ਕਿੱਥੇ ਬੈਠਾ।
ਅੱਛਾ।
ਕ੍ਰੀਏਟਰ ਮੈਨੂੰ ਇਹ ਠਾਲਦਾ ਕਲਾਸ 'ਚ, ਮੈਥੋਂ ਇਹ ਸਾਰੇ ਸਵਾਲਾਂ ਦੇ ਆਨਸਰ ਪੁੱਛਦਾ ਵੀ ਤੇਰੀ ਮੈਂ ਬੱਦਰੀ ਬਣਾਉਣੀ ਆ ਵੀ ਤੂੰ ਵੀਡੀਓ ਬਣਾਉਣਾ।
ਅੱਛਾ।
ਮੇਰਾ ਪੂਰਾ ਵੈਰ ਮੰਨ ਰੱਖਿਆ ਤੀ ਉਹਨੇ, ਚਾਹੇ ਲਾਈਨ ਬਣੇ ਨਾ ਬਣੇ, ਭੋਰ ਦਿੰਦਾ, ਭੋਰਨੀ ਚੱਲਦੀ ਅੱਜ ਤੋਂ ਬਾਅਦ। ਸਾਰਿਆਂ ਨਾਲੋਂ ਜ਼ਿਆਦਾ ਵੱਧ ਅੱਜ ਭੋਰਨੀ ਚੱਲਦੀ ਹੈ ਬਈ।
ਬਾਈ ਭੋਰ ਦੇ ਯਾਰ ਲੋਕ ਫਿਰ ਕਿਤੇ ਨਾ ਕਿਤੇ ਉਸੇ ਨੂੰ ਪਸੰਦ ਕਰਾਂ।
ਹਾਂ।
ਸਤਿ ਸ੍ਰੀ ਅਕਾਲ, Puadh Web TV ਦੇਖ ਰਹੇ ਹੋ ਥਵੇ, ਮੈਂ Dhanwant singh Ghumaan. ਬਈ ਅੱਜ ਕੀ ਰੁਝੇਵਿਆਂ ਭਰੀ ਜ਼ਿੰਦਗੀ ਕੇ ਵਿੱਚ ਹਰ ਬੰਦਾ ਟੈਨਸ਼ਨ ਕੇ ਵਿੱਚ ਆ, ਹਰ ਬੰਦੇ ਕੇ ਮਾਈਂਡ ਕੇ ਉੱਪਰ ਸਟ੍ਰੈਸ ਆ। ਬਹੁਤ ਲੋਕ ਆ ਜਿਹੜੇ ਆਪਾਂ ਨੂੰ ਇਸ ਸਟ੍ਰੈਸ ਭਰੀ ਜ਼ਿੰਦਗੀ ਕੇ ਵਿੱਚ ਤੇ ਕੱਢਣ ਕੀ ਕੋਸ਼ਿਸ਼ ਕਰਾਂ। ਬਹੁਤ ਇਸ ਤਰ੍ਹਾਂ ਕੇ ਚਿਹਰੇ ਆ ਸੋਸ਼ਲ ਮੀਡੀਆ ਕੇ ਉੱਪਰ ਜਿਹੜੇ ਆਪਾਂ ਨੂੰ ਹਸਾਣ ਕੀ ਕੋਸ਼ਿਸ਼ ਕਰਾਂ। ਬਹੁਤ ਲੋਕ ਆ ਜਦ ਕਿ ਉਹਨਾਂ ਕੇ ਆਪਣੀ ਜ਼ਿੰਦਗੀ ਕੇ ਵਿੱਚ ਵੀ ਕੇ ਪਤਾ ਟੈਨਸ਼ਨਾਂ ਹੋਵੇ, ਪਰ ਵੀਡੀਓਸ ਰਾਹੀਂ, ਆਪਣੇ ਟੈਲੈਂਟ ਰਾਹੀਂ ਆਪਣੇ ਆਮ ਲੋਕਾਂ ਨੂੰ ਉਹ ਖੁਸ਼ੀਆਂ ਵੰਡਾਂ, ਹਾਸੇ ਵੰਡ ਰਹੇ ਆ। ਸੋ ਉਹਨਾਂ ਹੀ ਚਿਹਰਿਆਂ ਕੇ ਵਿੱਚ ਤੇ ਇੱਕ ਨਾਮ ਆ hunny jatt, ਜਿਹਨੂੰ ਤੁਸੀਂ ਸੋਸ਼ਲ ਮੀਡੀਆ 'ਤੇ ਦੇਖਿਆ ਹੋਣਾ, ਦੇਖਿਆ ਨਹੀਂ ਤਾਂ ਹੁਣ ਦੇਖ ਕਾ ਬਾਈ ਕਾ ਚਿਹਰਾ ਪਛਾਣ ਲਿਓਗੇ। ਸਵਾਗਤ ਕਰ ਲਈਏ ਬਾਈ ਕਾ। ਬਾਈ ਹਨੀ, ਸਵਾਗਤ ਆ ਚੈਨਲ ਕੇ ਉੱਪਰ।
ਸਤਿ ਸ੍ਰੀ ਅਕਾਲ ਵੀਰੇ।
ਠੀਕ ਠਾਕ ਹੋ?
ਹਾਂਜੀ ਹਾਂ, ਠੀਕ ਠਾਕ, ਤੁਸੀਂ ਦੱਸੋ ਵੀਰੇ?
ਵਧੀਆ ਵਧੀਆ। ਬਾਈ ਹਨੀ, ਪਹਿਲਾਂ ਤਾਂ ਹਮਾਰੇ ਦਰਸ਼ਕਾਂ ਨੂੰ ਉਹ ਥੋੜਾ ਇੱਕ ਜਿਹੜਾ ਪੈਟ ਡਾਇਲੌਗ ਆ, ਪੱਕਾ ਡਾਇਲੌਗ ਆ, ਉਹ ਸੁਣਾ ਦਿਓ ਤਾਂ ਕਿ ਲੋਕਾਂ ਨੂੰ ਯਾਦ ਆ ਜੇ ਵੀ ਹਾਂ ਬੰਦਾ ਕੌਣ ਆ।
I'm a brown boy, yeah baby go, desi crew da kid from nights out ਠਾਠਾ।
ਸਮਝ ਆ ਗਈ ਬਾਈ ਜੀ। ਇਹ ਕਈ ਕਲਾਕਾਰਾਂ ਦਾ ਕਰੈਕਟਰ ਬਾਈ ਕੱਲਾ ਹੀ ਚੱਕੀ ਫਿਰ ਰਿਹਾ, ਦੇਸੀ ਕਰੂ ਦਾ ਕਿੱਡ, ਹਨੀ ਸਿੰਘ, ਪਤਾ ਨਹੀਂ ਕੀ ਕੁਛ ਹੈ ਮਤਲਬ ਬਾਈ ਕੇ। ਪਰ ਬਾਈ ਨੂੰ ਸਹੀ ਗੱਲ ਦੱਸਾਂ, ਬਹੁਤ ਵਧੀਆ ਇੱਕ comedian ਆ ਬਾਈ, ਜਿਹੜਾ ਕਿ ਸੋਸ਼ਲ ਮੀਡੀਆ ਕੇ ਉੱਪਰ ਲੋਕਾਂ ਨੂੰ ਹਾਸੇ ਵੰਡ ਰਿਹਾ, ਖੁਸ਼ੀਆਂ ਵੰਡ ਰਿਹਾ। ਬਾਈ ਹਨੀ, ਮੈਨੂੰ ਐ ਦੱਸੋ, ਜਿਸ ਤਰ੍ਹਾਂ ਹੁਣ ਤੁਸੀਂ ਇਹ ਲਾ ਲਓ ਆਪਾਂ ਮਿਲੇ ਆ ਜਾਂ ਤੁਹਾਨੂੰ ਹਨਾ, ਮੈਨੂੰ ਮਿਲਣ ਤੋਂ ਬਾਅਦ ਲੱਗਿਆ ਯਾਰ ਬੰਦਾ ਬੜਾ ਸੀਰੀਅਸ ਜਿਹਾ, ਪਰ ਜਿਹੜੀ ਚੀਜ਼ ਤੁਸੀਂ ਵੀਡੀਓਜ਼ ਦੇ ਵਿੱਚ ਦਿਖ ਰਹੇ ਹੋ ਵੀ ਹਨੀ ਬੜਾ ਫਨੀ ਜਿਹਾ ਬੰਦਾ ਯਾਰ, ਕਿਸ ਤਰ੍ਹਾਂ ਮਤਲਬ ਇਹ ਫਿਰ ਫਨੀ ਵਾਲਾ ਕਰੈਕਟਰ ਕਿਸ ਤਰ੍ਹਾਂ ਸ਼ੁਰੂ ਹੋਇਆ ਜ਼ਿੰਦਗੀ ਵਿੱਚ, ਕਿਸ ਤਰ੍ਹਾਂ ਇਹ ਵੀਡੀਓ ਬਣਾਉਣੀਆਂ ਸ਼ੁਰੂ ਕਰੀਆਂ?
ਇਹ ਤਾਂ ਬਾਈ ਬਸ ਮੈਂ ਆਪਣੇ ਮੁੰਡਿਆਂ ਨਾਲ, ਪਿੰਡ ਦੇ ਮੁੰਡਿਆਂ ਨਾਲ ਵੀਡੀਓ ਬਣਾਉਂਦਾ ਹੁੰਦਾ ਸੀ। ਮੈਨੂੰ ਸ਼ੌਂਕ ਆ, ਮੈਂ ਧੂਤੇ ਦੀਆਂ ਵੀਡੀਓ ਦੇਖਦਾ ਹੁੰਦਾ ਸੀ ਤੇ ਉਹਨੂੰ ਦੇਖ ਕੇ ਮੈਂ ਕਿਹਾ ਯਾਰ ਆਪਾਂ ਵੀ ਬਣਾਈਏ, ਕੁਛ ਨਾ ਕੁਛ ਕਰੀਏ ਜ਼ਿੰਦਗੀ 'ਚ। ਤੇ ਮੈਂ ਉਹਨੂੰ ਦੇਖ ਕੇ ਲੱਗ ਗਿਆ ਵੀਡੀਓ ਬਣਾਉਣ, ਮੁੰਡਿਆਂ ਨਾਲ ਬਣਾਉਂਦਾ ਸੀ। ਤੇ ਉਹ ਮੁੰਡੇ ਬਈ ਥੋੜਾ ਜਿਹਾ ਟਾਈਮ ਚੱਲੇ, ਮੇਰੇ ਨਾਲ ਸਾਥ ਦਿੱਤਾ ਤੇ ਬਾਅਦ ਚੋਂ ਵੀਡੀਓ ਕਹਿੰਦੇ ਵੀ ਅਸੀਂ ਤਾਂ ਬਣਾਉਂਦੇ ਨਹੀਂ। ਵੀਡੀਓ ਉਹ ਤਾਂ ਉਹਨਾਂ ਨੇ ਆਪਣੀਆਂ ਕਟਵਾ ਵੀ ਦਿੱਤੀਆਂ ਮੇਰੇ ਚੈਨਲ ਤੋਂ, ਕਹਿੰਦੇ ਵੀ ਸਾਡੀਆਂ ਨਾ ਪਾ। ਮੈਂ ਕਿਹਾ ਚੱਲ ਕੋਈ ਨਾ। ਤੇ ਮੈਂ ਬਈ ਐਂ ਲਾ ਲਓ ਵੀ ਆਪਣਾ ਠੰਡਾਂ ਦਾ ਟਾਈਮ ਸੀ, ਮੈਂ ਬੈਠਾ ਸੀਗਾ ਪਿੰਡ ਦੇ ਇੱਧਰ ਗਰਾਊਂਡ ਆ ਸਾਡਾ ਇੱਕ, ਉੱਥੇ ਬੈਠਾ ਸੀ। ਮੈਂ ਕਿਹਾ ਯਾਰ ਮੈਂ ਤਾਂ ਬਣਾਉਣੀਆਂ ਨੇ ਵੀਡੀਓ, ਵੀ ਮੈਂ ਹੁਣ ਇਕੱਲਾ ਕਿਵੇਂ ਚੱਲਾਂ, ਕਿਉਂਕਿ ਜਦੋਂ ਤੁਹਾਨੂੰ ਪਤਾ ਵੀ ਜਿਹੜਾ ਆਪਣੀ ਵੀਡੀਓ ਬਣਨ ਲੱਗ ਜੇ, ਗਰੁੱਪ 'ਚ ਬਣਨ ਲੱਗ ਜੇ, ਫਿਰ ਬਹੁਤ ਔਖਾ ਹੁੰਦਾ ਇਕੱਲੇ ਨੂੰ ਸਾਂਭਣਾ। ਤੇ ਫਿਰ ਉਹ ਹਟ ਗਏ ਤੇ ਮੈਂ ਲੱਗ ਗਿਆ ਬਣਾਉਣ। ਮੈਂ ਬਸ ਊਈਂ ਬੈਠੇ ਬੈਠੇ ਨੇ ਪਾਤੀ ਵੀਡੀਓ ਇੱਕ, ਮੇਰੀ ਸਾਰਿਆਂ ਨਾਲੋਂ ਪਹਿਲਾਂ ਚੱਲੀ ਤੀ, ਠੰਡ ਵਿੱਚ ਲੱਗਦੀ ਹੈ ਠੰਡ ਤੇ ਲੱਗਦਾ ਏ ਪਾਲਾ ਮਿੱਤਰੋ, ਗਰਮੀ 'ਚ ਲੱਗਦੀ ਹੈ ਗਰਮੀ ਤੇ ਆਉਂਦਾ ਏ ਪਸੀਨਾ ਮਿੱਤਰੋ। ਤੇ ਵਿੱਚ ਮੈਨੇ ਆਹ ਪਾਤਾ ਮਾਮਾ ਬਰਾਊਨ ਬੋਏ ਜਾਂ ਬੀਬੀ ਗੋ। ਤੇ ਲੋਕਾਂ ਨੇ ਇੰਨਾ ਜ਼ਿਆਦਾ ਸ਼ੇਅਰ ਕਰਿਆ ਇਹਨੂੰ ਬਈ, ਰਾਤੋਂ ਰਾਤ 2 ਮਿਲੀਅਨ ਵਿਊ ਟੱਪ ਗਏ ਤੇ। ਅੱਛਾ। ਜਿਹਨਾਂ ਨਾਲ ਮੇਰੇ 20K follower cross ਕਰ ਗਏ ਤੇ। ਉਦੋਂ ਬਾਅਦ ਹੌਸਲਾ ਜਿਹਾ ਹੋ ਗਿਆ ਵੀ ਚੱਲ ਹਾਂ ਹੁਣ ਤਾਂ ਚੱਲ ਪਿਆ, ਬਣਾਇਆ ਕਰੀਏ। ਬਸ ਐਂ ਮੈਂ ਵੀਡੀਓ ਪਾਉਣ ਲੱਗ ਗਿਆ ਤੇ ਲੋਕ ਜੁੜਦੇ ਗਏ ਵਧੀਆ, ਕਈਆਂ ਦਾ ਪਿਆਰ ਵੀ ਮਿਲਿਆ, ਕਈ ਗਾਲਾਂ ਵੀ ਕੱਢਦੇ ਨੇ। ਪਰ ਬਈ ਆਪਾਂ ਤਾਂ ਆਪਣਾ ਕਿਹੜਾ ਦਿਮਾਗ ਹੱਲਿਆ ਵੀ ਐਵੇਂ ਕਰਾਂਗੇ, ਆਪਾਂ ਤਾਂ ਲੋਕਾਂ ਨੂੰ ਖੁਸ਼ ਕਰਨ ਲਈ ਕਰਦੇ ਆ ਸਾਰਾ ਕੁਝ। ਤੇ ਫਿਰ ਬਾਈ ਮੇਰੇ ਜਦੋਂ 50K follower ਹੋਏ, ਤਾਂ ਫਿਰ ਮੈਂ ਇੱਕ ਇੰਸਟਾਗ੍ਰਾਮਰ ਬਾਈ ਆਪਣਾ ਸੁੱਖ ਧੂਮੀ, ਉਹਨੇ ਮੈਨੂੰ ਸਾਰਿਆਂ ਨਾਲੋਂ ਪਹਿਲਾਂ ਰੋਸਟ ਕਰਿਆ ਸੀਗਾ। ਉਹਨੇ ਗਾਲ ਗੂਲ ਨਹੀਂ ਕੱਢੀ, ਉਹਨੇ ਵਧੀਆ ਕਰਿਆ। ਮੈਂ ਉਹਨੂੰ ਮੈਸੇਜ ਕੀਤਾ, ਕਹਿੰਦਾ ਹਾਂ ਬਾਈ, ਕਹਿੰਦਾ ਕੋਈ ਚੱਕਰ ਤਾਂ ਨਹੀਂ? ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਬਾਈ। ਉਹ ਮੇਰੇ ਨਾਲ ਬੰਦਾ ਜੁੜਿਆ, ਉਹਦਾ ਪ੍ਰੇਮ ਪਿਆਰ ਬਹੁਤ, ਬੰਦਾ ਵਧੀਆ ਬਾਈ, ਆਪਾਂ ਨੂੰ ਅੱਜ ਵੀ ਹੱਸ ਕੇ ਮਿਲਦਾ। ਤੇ ਉਹਨੂੰ ਜੋ ਵੀ ਮੈਂ ਕਹਿੰਦਾ ਉਹ ਮੇਰੇ ਕਹਿਣ ਤੇ ਚੱਲਦਾ ਬੰਦਾ, ਵੀ ਜੋ ਮੈਂ ਕਹਿੰਦਾ ਵੀ ਮੇਰੀ ਵੀਡੀਓ ਪਾ ਦੇ, ਜਾਣ ਕੇ। ਅੱਜ ਕੱਲ੍ਹ ਕਰਦੇ ਨੇ ਬਾਈ ਲੋਕ ਫੇਮ ਪਿੱਛੇ ਕੀ ਕੁਛ ਕਰਦੇ ਨੇ, ਕੁੜੀਆਂ ਆਪਣਾ ਜਿਸਮ ਦਿਖਾ ਦਿੰਦੀਆਂ ਨੇ। ਆਪਾਂ ਉਹ ਕੰਮ ਤਾਂ ਨਹੀਂ ਕਰਦੇ, ਲੋਕ ਆਪਾਂ ਨੂੰ ਫਿਰ ਵੀ ਗਾਲਾਂ ਕੱਢਦੇ ਨੇ, ਆਪਾਂ ਹਸਾਉਂਦੇ ਆ।
ਬਾਈ ਬੜੀ ਗੱਲ ਕਹੀ ਆ ਹਨਾ ਹਨੀ ਨੇ ਇੱਕ। ਯਾਰ ਮੈਂ ਕਹਾ ਵੀ ਦੇਖੋ ਕਿੰਨਾ ਸਾਫ਼ ਦਿਲ ਜਿਹਾ ਬੰਦਾ ਹਨੀ। ਸਨੀ ਨੇ ਆਪੇ ਦੱਸ ਤਿਆ ਵੀ ਬਾਈ ਰੋਸਟ ਰੂਸਟ ਵੀਡੀਓ ਅਸੀਂ ਕਹਿ ਕਾ ਕਰਾ ਲਈਏ, ਪਰ ਘੱਟੋ ਘੱਟ ਲੋਕਾਂ ਕੇ ਚਿਹਰਿਆਂ ਪਰ ਹਾਸੇ ਤਾਂ ਲੈ ਕੇ ਆਈਏ, ਲੋਕਾਂ ਕੇ ਦਿਲਾਂ ਦੇ ਵਿੱਚ ਖੁਸ਼ੀ ਤਾਂ ਲੈ ਕੇ ਆਈਏ। ਅਸੀਂ ਘੱਟੋ ਘੱਟ ਨੰਗੇਜ਼ਪੁਣਾ ਤਾਂ ਨਹੀਂ ਦਿਖਾ ਰਹੇ। ਬੇਸ਼ੱਕ ਲੋਕ ਗਾਲਾਂ ਕੱਢਣ, ਪਰ ਹਨੀ ਕਹਾ ਵੀ ਆਪਾਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਜਿਸ ਤਰ੍ਹਾਂ comedy ਕਰ ਰਹੇ ਹਾਂ ਜਾਂ ਜੋ ਵੀ ਵੀਡੀਓ ਬਣਾ ਰਹੇ ਹਾਂ। ਹਨੀ ਬਾਈ, ਫਿਰ ਜਿਸ ਤਰ੍ਹਾਂ ਥਾਨੇ ਦੱਸਿਆ ਵੀ ਰੋਸਟ ਵੀ ਲਾ ਲਾ ਕਹਿ ਕਾ ਕਰਾ ਲਿਆ ਜਾਂ ਹੋਰ ਕੰਟਰੋਵਰਸੀਆਂ ਵੀ ਫਿਰ ਜਿਹੜੀਆਂ ਹੋਆਂ, ਕਈ ਵਾਰੀ ਆਪਾਂ ਦੇਖੀਏ ਅੱਜ ਕੱਲ ਬਹੁਤ ਸਾਰੀਆਂ ਕੰਟਰੋਵਰਸੀਆਂ ਚੱਲ ਰਹੀਆਂ, ਹੁਣ ਤਾਜ਼ਾ ਮੁੱਦਾ ਚੱਲ ਰਿਹਾ, ਆਪਾਂ ਨਾਮ ਨਹੀਂ ਲਵਾਂਗੇ ਬੰਦਿਆਂ ਦਾ, ਵੀ ਇਸ ਤਰ੍ਹਾਂ ਦਾ ਸਿਸਟਮ ਵੀ ਫਿਰ ਕਹਿ ਕੋ ਕਾ ਹੋਆ?
ਬਈ ਇਹ ਵੀ ਸਾਰਾ ਕਹਿ ਕੂ ਕੇ ਹੁੰਦਾ ਵੀ ਫੇਮ ਲੈਣ ਵਾਸਤੇ। ਵੀ ਅੱਜ ਕੱਲ ਹੁਣ ਇੱਕ ਹੈਗਾ, ਤੁਹਾਨੂੰ ਦੇਖਿਆ ਹੋਣਾ ਅੱਜ ਕੱਲ ਚੱਲ ਰਿਹਾ ਮੁੰਡੇ ਤੇ ਕੁੜੀ ਦਾ।
ਹਾਂ ਹਾਂ।
ਤੇ ਉਹਨਾਂ ਨੂੰ ਕੀ ਚੱਕਰ ਆ, ਜੇ ਤੁਹਾਡਾ ਰੌਲਾ ਬੈਠ ਕੇ ਨਿਬੇੜ ਲਓ ਘਰੇ। Instagram ਤੇ ਸ਼ੋਅ ਕਰਨ ਦੀ ਤਾਂ ਲੋੜ ਹੀ ਨਹੀਂ ਲੋਕਾਂ ਨੂੰ। ਇਹ ਸਿਰਫ ਫੇਮ ਲੈਣ ਦਾ ਤਰੀਕਾ ਬਈ ਲੋਕਾਂ ਦਾ, ਜਾਣ ਜਾਣ ਕੇ ਕਰਦੇ ਨੇ ਅੱਜ ਕੱਲ੍ਹ। ਕੁੜੀਆਂ ਨੂੰ ਸ਼ਰਮ ਨਹੀਂ ਆਉਂਦੀ ਵੀ ਜਿਹੜੀਆਂ ਜਾਣ ਜਾਣ ਕੇ ਕਹਿੰਦੇ ਨੇ ਵੀ ਤੁਹਾਡੀ ਵੀ ਇੱਜ਼ਤ ਆ ਕੋਈ, ਆਪਣੇ ਘਰ ਦੇ ਆਪਣੇ ਬਾਪ ਦੀ ਪੱਗ ਦੀ ਇੱਜ਼ਤ ਰੱਖੋ। ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ ਬਈ ਅੱਜ ਕੱਲ੍ਹ ਦੇ ਨੂੰ।
ਸਹੀ ਗੱਲ ਹੈ।
ਆਪਾਂ ਉਹਨਾਂ ਨਾਲੋਂ ਤਾਂ ਕਿਤੇ ਵੱਧ ਸਹੀ ਆ। ਆਪਾਂ ਨਾ ਕਿਸੇ ਨੂੰ ਮਾੜਾ ਬੋਲਦੇ, ਉਹਨਾਂ ਨੂੰ ਉਹ ਕਰਦੇ ਆ ਆਪਾਂ ਤਾਂ।
ਹਨੀ, ਜਿਸ ਤਰ੍ਹਾਂ ਬਾਈ ਸਮੇਂ ਜਦ ਵੀਡੀਓ ਬਣਾਉਆ, ਜਦ ਕਹਿ ਲਈਏ ਕਿ ਸ਼ੁਰੂ ਸ਼ੁਰੂ ਮਾ ਜਦ ਵੀਡੀਓ ਬਣਾਈਆਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਦਾ ਕਿੱਡਾ ਹਨੀ ਫਲਾਣਾ ਟਮਕਾ, ਮਤਲਬ ਬਹੁਤ ਸਾਰੀ ਕਹਿ ਲਈਏ ਬੇਤੁਕੀਆਂ ਗੱਲਾਂ ਹਨਾ, ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ। ਪਹਿਲੀ ਵਾਰੀ ਜਦੋਂ ਵੀਡੀਓ ਫਿਰ ਘਰਕਿਆਂ ਨੇ ਦੇਖੀਆਂ ਜਾਂ ਫਿਰ ਦੋਸਤਾਂ ਮਿੱਤਰਾਂ ਨੇ ਦੇਖਿਆ, ਲੋਕਾਂ ਨੇ ਮਜ਼ਾਕ ਨਹੀਂ ਬਣਾਇਆ ਫਿਰ?
ਬਾਈ ਉਹਦਾ ਜਿਹੜੀ ਮੈਂ ਨਾ ਇੱਕ ਵੀਡੀਓ ਪਾਈ ਸੀ ਠੰਡ ਤੋਂ ਠੰਡ, ਉਹ ਵਧੀਆ ਚੱਲੀ, ਮੇਰੇ 20K follower ਹੋ ਗਏ। ਤੇ ਉਸ ਤੋਂ ਬਾਅਦ ਘਰਦਿਆਂ ਨੇ ਤਾਂ ਬਈ ਕਹਿੰਦੇ ਹੁੰਦੇ ਨੇ, ਜਦੋਂ ਮੇਰੇ ਘੱਟ ਦੇ ਦੋ ਤਿੰਨ ਇੰਟਰਵਿਊ ਹੋਈਆਂ ਬਾਈ ਕਰਕੇ ਗਏ, ਉਦੋਂ ਘਰ ਦੇ ਵੀ ਖੁਸ਼ ਹੋ ਗਏ ਵੀ ਚੱਲ ਮੁੰਡੇ ਦਾ ਨਾਂ ਬਣ ਗਿਆ ਮਾੜਾ ਮੋਟਾ। ਜਿਵੇਂ ਮਰਜ਼ੀ ਆ ਬਈ, ਆਪਾਂ ਉਹਨਾਂ ਨਾਲੋਂ ਚੰਗੇ ਆ ਕਿਤੇ ਚੰਗੇ ਆ। ਇਹ ਤਾਂ ਬਸ ਬੇਤੁਕੇ ਲੋਕ ਪਸੰਦ ਇਹੋ ਜਿਹਾ ਕੁਝ ਕਰਦੇ ਨੇ ਬਈ। ਤੁਸੀਂ ਵੀ ਆਪਣੇ ਪੇਜ ਤੇ ਕੋਈ ਗੁਰਬਾਣੀ ਦੀ ਰੀਲ ਪਾ ਦਿਓ, ਮੈਂ ਕਹਿੰਦਾ ਜੇ ਉਹ ਚੱਲ ਜੇ ਮੇਰਾ ਨਾਂ ਬਦਲ ਦਿਓ। ਉਹ ਚੱਲਦੀ ਨਹੀਂ, ਲੋਕ ਪਸੰਦ ਇਹੋ ਜਿਹਾ ਕੁਝ ਕਰਦੇ ਨੇ।
ਇਹ ਗੱਲ ਬਾਈ ਤੇਰੀ ਸਹੀ ਆ ਵੀ ਜੇ ਆਪਾਂ ਮਤਲਬ ਲੋਕਾਂ ਨੂੰ ਕੋਈ ਚੰਗੀ ਚੀਜ਼ ਪਰੋਸਾਂਗੇ, ਕੋਈ ਸੇਧ ਦੇਣ ਵਾਲੀ ਚੀਜ਼ ਪਰੋਸਾਂਗੇ, ਉਹਨੂੰ ਪਸੰਦ ਤਾਂ ਕਰੇਂਗੇ, ਪਰ ਬਹੁਤ ਘੱਟ ਲੋਕ ਪਸੰਦ ਕਰੇਂਗੇ।
ਬਹੁਤ ਘੱਟ ਕਰਦੇ ਨੇ ਬਈ।
ਜਿਹੜੇ ਲੋਕ ਆ ਉਹ ਆਪਣੇ ਲੋਕ ਹਰੇਕ, ਮੈਂ ਕਹਾਂ ਵੀ ਆਪਣੇ ਮਤਲਬ ਹਿਊਮਨ ਨੇਚਰ ਆ ਯਾਰ, ਵੀ ਲੋਕ ਨਾ ਦੂਏ ਕੇ ਘਰ ਕਾ ਬੂਹਾ ਖੁੱਲਾ ਦੇਖ ਕਾ ਪਸੰਦ ਕਰਾਂ, ਵੀ ਉਸਕੇ ਅੰਦਰ ਕੇ ਆ ਵੀ ਝਾਕਣ ਕੀ ਕੋਸ਼ਿਸ਼ ਕਰਾਂ। ਔਰ Instagram ਕੇ ਉੱਪਰ ਬਹੁਤ ਸਾਰੇ ਲੋਕ ਹੁਣ ਅੱਜ ਕੱਲ ਆਪਦੇ ਘਰ ਕੇ ਮੋਰੀਆਂ ਬੂਹੇ ਕੇ ਬੈੱਡਰੂਮ ਆਪ ਖੋਲ ਕੇ ਦਿਖਾ ਰਹੇ ਆ ਵੀ ਮਾਰੇ ਅੰਦਰ ਕੇ ਆ, ਕੇ ਕੁਛ ਮਾਰੇ ਕਮਰਿਆਂ 'ਚ ਚੱਲ ਰਿਹਾ।
ਸਾਰਾ ਕੁਝ ਆ ਬਾਈ, ਇਹ ਤਾਂ ਅੱਜ ਕੱਲ ਇਹੀ ਕੁਛ ਰਹਿ ਗਿਆ ਲੋਕਾਂ ਕੋਲ। ਜਿਹੜੀ ਵੀ ਕੋਈ ਚੱਜ ਦੀ ਗੱਲ ਦੱਸਦਾ ਉਹਨਾਂ ਦੀ ਨਹੀਂ ਸੁਣਦੇ, ਉਹਨਾਂ ਨੂੰ ਤਾਂ ਗਾਲਾਂ ਹੀ ਪੈਂਦੀਆਂ ਨੇ। ਜਿਹੜਾ ਕੋਈ ਆਪਣਾ ਨੰਗਪੁਣਾ ਦਿਖਾਊਗਾ ਉਹੀ ਚੱਲਣਗੇ ਅੱਜ ਦੇ ਟਾਈਮ 'ਚ।
ਹਨੀ ਨੇ ਕਦੇ ਕੋਸ਼ਿਸ਼ ਕਰੀ ਆ ਵੀ ਪਹਿਲਾਂ ਕਿਤੇ ਲੋਕਾਂ ਨੂੰ ਸੇਧ ਦੇਣ ਕੀ ਜਾਂ ਵਧੀਆ ਵੀਡੀਓ ਬਣਾਉਣ ਕੀ ਪਹਿਲਾਂ?
ਬਾਈ ਮੇਰਾ ਤਾਂ ਮਕਸਦ ਇਹੀ ਸੀ ਮੁੰਡਿਆਂ ਨਾਲ ਵੀਡੀਓ ਬਣਾਉਣ ਦਾ। ਉਹ ਜਦੋਂ ਹਟ ਗਏ ਫਿਰ ਹੁਣ ਮੈਂ ਕਿਹਾ ਮੈਂ ਐ ਨਹੀਂ ਚੱਲਿਆ ਜਾਂਦਾ ਮਿੱਤਰਾ, ਦੂਜੇ ਲੋਟੇ ਹੋ ਜਾ। ਫਿਰ ਦੂਜੇ ਲੋਟ ਹੋਇਆ, ਫਿਰ ਚੱਲਣ ਲੱਗੀਆਂ ਵੀਡੀਓ।
ਗਾਲਾਂ ਵੀ ਬਹੁਤ ਕੱਢਾਂ ਹਨੀ ਲੋਕ।
ਲੋਕ ਤਾਂ ਬਈ ਹੁਣ ਲੋਕਾਂ ਦਾ ਕੰਮ, ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ ਹਨਾ। ਜਿਹੜੇ ਪਿਆਰ ਕਰਦੇ ਨੇ ਉਹ ਤਾਂ ਹੈਗੇ ਨੇ, ਕੁਛ ਕੁ ਹੈਗੇ ਨੇ ਬਾਹਰੋਂ ਵੀ ਆਪਾਂ ਨੂੰ ਵਧੀਆ ਪ੍ਰਮੋਟ ਕਰਦੇ ਨੇ ਬੰਦੇ। ਪਰ ਜਿਹੜੇ ਹੁਣ ਹੈਗੇ ਨੇ ਜਿਹੜੇ ਲੱਗਦੇ ਨੇ, ਉਹਨਾਂ ਦਾ ਆਪਾਂ ਕੁਛ ਨਹੀਂ ਕਹਿ ਸਕਦੇ। ਆ ਮੇਰੇ ਪੇਜ ਤੇ ਰਿਪੋਰਟਾਂ ਵੀ ਮਰਵਾਤੀਆਂ ਕੁਛ ਕੁ ਨੇ, ਵੀ ਮੈਂ ਤਾਂ ਜਿਹੜੀਆਂ ਕੁੜੀਆਂ ਵੀਡੀਓ ਗੰਦ ਪਾਉਂਦੀਆਂ ਨੇ, ਮੈਂ ਤਾਂ ਉਹਨਾਂ ਨੂੰ ਟਰੋਲ ਕਰ ਰਿਹਾ ਸੀ ਵੀ ਹਟ ਜਾਣ ਜੇ। ਪਰ ਲੋਕਾਂ ਨੇ ਉਹਨਾਂ ਨੂੰ ਤਾਂ ਕੀ ਕਰਨਾ, ਰਿਪੋਰਟ ਮੈਨੂੰ ਇਹ ਕਰਤਾ। ਮੇਰੀ ਵੀਡੀਓ ਹੁਣ ਚੱਲ ਨਹੀਂ ਰਹੀ ਟ੍ਰੈਂਡਿੰਗ 'ਚ, ਐਕਸਪਲੋਰ 'ਚ ਕਿਤੇ ਨਹੀਂ ਜਾ ਰਹੀ।
ਤਾਂ ਮਤਲਬ ਕਿਤੇ ਨਾ ਕਿਤੇ ਫਿਰ ਜੇ ਤੁਸੀਂ ਲਾ ਲਓ ਉਹੀ ਗੱਲ ਆ ਵੀ ਭਲੇ ਕੀ ਸੋਚੋਗੇ ਤਾਂ ਨੁਕਸਾਨ ਝੱਲਣਾ ਪਵੇਗਾ।
ਨੁਕਸਾਨ ਝੱਲਣਾ ਪੈਂਦਾ ਬਈ।
ਹਨੀ ਬਾਈ, ਜਿਸ ਤਰ੍ਹਾਂ ਹੁਣ ਤੁਸੀਂ ਇਹ ਵੀਡੀਓਜ਼ ਵਾਲੇ ਪਾਸਾ ਪੈ ਗਏ, ਕਹਿੰਦੇ ਹਾਂ ਵੀ ਅੱਜ ਕੱਲ੍ਹ ਕੇ ਟਾਈਮ ਹਰੇਕ ਬੰਦਾ ਫੇਮ ਭਾਲਾ, ਕਿਤੇ ਇਹੋ ਚੱਕਰ ਤਾਂ ਨਹੀਂ ਹੈਗਾ ਤੁਸੀਂ ਵੀ ਹਾਂ ਵੀ ਬਸ ਵੀ ਫੇਮ ਮਿਲ ਜੇ, ਜੋ ਮਰਜ਼ੀ ਕੁਝ ਕਰਨਾ ਪਵੇ, ਲੋਕ ਗਾਲਾਂ ਕੱਢੇ, ਕੁਝ ਵੀ ਮਿਲੇ, ਫੇਮ ਕੇ ਮਾਰਾ ਸਿਰਫ?
ਬਾਈ ਜੇ ਫੇਮ ਦਾ ਚੱਕਰ ਹੁੰਦਾ ਮੈਂ ਤਾਂ ਪੂਰਾ ਗੰਦ ਪਾਉਣ ਲੱਗ ਜਾਂਦਾ। ਲੋਕ ਬਹੁਤ ਕੁਝ ਕਰਦੇ ਨੇ, ਮੈਂ ਫੇਮ ਦਾ ਕੋਈ ਚੱਕਰ ਨਹੀਂ, ਜੇ ਫੇਮ ਮੈਨੂੰ ਇਹਦਾ ਕੋਈ ਚੱਕਰ ਨਹੀਂ, ਮੈਂ ਤਾਂ ਬਾਹਰ ਜਾਣਾ ਬਾਈ, ਮੇਰਾ ਤਾਂ PTE clear ਆ, ਮੈਂ ਤਾਂ ਬਾਹਰ ਵਗ ਜਾਣਾ, ਫੇਮ ਫੂਮ ਦਾ ਕੋਈ ਚੱਕਰ ਨਹੀਂ ਮੈਨੂੰ।
ਮਤਲਬ ਸਿਰਫ ਇੱਕ ਆਪਦਾ ਮਨੋਰੰਜਨ ਤੇ ਲੋਕਾਂ ਦਾ ਮਨੋਰੰਜਨ ਕਰ ਰਹੇ ਆ।
ਆਪਣਾ ਐਂਟਰਟੇਨਮੈਂਟ, ਹਾਂ।
ਹਨੀ ਬਾਈ, ਜਿਸ ਤਰ੍ਹਾਂ ਫਿਰ ਜੋ ਤੁਸੀਂ ਜਦ ਵੀਡੀਓ ਬਣਾਉਣ ਲੱਗ ਪਏ ਤੇ ਇਸਕੇ ਨਾਲ ਨਾਲ ਪੜ੍ਹਾਈ ਵੀ ਕਰ ਰਹੇ ਹੋ?
ਹਾਂ ਹਾਂ ਵੀਰੇ, ਪੜ੍ਹਾਈ ਵੀ ਕਰ
ਹੁਣ ਫਿਰ ਜਿਸ ਤਰ੍ਹਾਂ ਤੁਸੀਂ PTE ਦੱਸਿਆ ਵੀ PTE ਕਰ ਲਈ ਥਾਨੇ, ਪਲੱਸ 2 ਕਰਕੇ ਹਟੇ ਹੁਣ?
ਹਾਂ। ਹਾਂ ਹਾਂ ਵੀਰੇ, ਪਲੱਸ 2 ਕਰਕੇ ਹਟਿਆ ਸੀ।
ਅੱਛਾ, ਪਲੱਸ 2 ਕਰ ਲਈ।
ਉਹ PTE ਵੀ ਤਾਂ ਕਰੀ ਹੈ ਬਈ, ਇੱਧਰ ਕੰਮ ਤਾਂ ਹੈਗਾ ਪਰ ਕੰਮ ਦਾ ਮੁੱਲ ਨਹੀਂ ਪੈਂਦਾ ਮਿਹਨਤ ਦਾ। ਮਿਹਨਤ ਦਾ ਮੁੱਲ ਬਾਹਰ ਜਾ ਕੇ ਪਤਾ ਲੱਗਦਾ।
ਮਤਲਬ ਹੁਣ ਫਿਰ ਬਾਹਰ ਜਾਣ ਕੀ ਤਿਆਰੀ ਆ?
ਹਾਂ ਹਾਂ ਬਾਈ।
ਫਿਰ ਯਾਰ ਮੈਨੂੰ ਫਿਰ ਹਸਾਏਗਾ ਕੌਣ ਜੇ ਹਨੀ ਬਾਹਰ ਵਗ ਗਿਆ, ਕਾ ਬਾਹਰ ਜਾ ਕਾ ਵੀ ਹਨੀ ਇਸੇ ਤਰ੍ਹਾਂ?
ਉਧਰ ਜਾ ਕੇ ਜਾਰੀ ਰੱਖਾਂਗੇ ਬਾਈ। ਇੱਧਰ ਆਏ ਆ ਇੰਡੀਆ 'ਚ, ਆਪਾਂ ਇਹੋ ਜਿਹੀਆਂ ਵੀਡੀਓ ਪਾਉਂਦੇ ਆ, ਉਰੇ ਖਤਰਾ ਵੀ ਹੈ, ਉਰੇ ਲੋਕਾਂ ਦੀਆਂ ਰਿਪੋਰਟਾਂ ਦੇ ਪੇਜ ਬੈਨ ਦਾ ਹੋਣ ਦਾ ਡਰ ਹੈ। ਉਧਰ ਜਾ ਕੇ ਤਾਂ ਜੇ ਕੰਟਰੀ ਰੀਜਨ ਚੇਂਜ ਕਰਕੇ ਕੁਛ ਮਰਜ਼ੀ ਕਰੀ ਚੱਲ। ਹੰਪਟੀ ਸਾਗਰ ਉਰ ਬਾਈ ਉਰ ਨੇ ਆਪਣੇ, ਉਹ ਵੀ ਪੂਰਾ ਖਿੱਚ ਕੇ ਰੱਖਦੇ ਨੇ ਇਹਨਾਂ ਨੂੰ ਜਿਹੜੇ ਹੈਗੇ ਨੇ। ਹੰਪਟੀ ਸਾਗਰ ਇਟਲੀ ਵਾਲਾ, ਜੱਸ ਜਵੰਦਾ, ਇਹ ਪੂਰਾ ਇਹਨਾਂ ਨੂੰ ਖਿੱਚ ਕੇ ਰੱਖਦੇ ਨੇ ਕੁੜੀਆਂ ਨੂੰ। ਇਹ ਮੇਰੇ ਯਾਰ ਮਿੱਤਰ ਨੇ, ਪੂਰੇ ਵਧੀਆ ਕਰਦੇ ਨੇ।
ਮਤਲਬ ਕਿ ਉੱਧਰ ਜਾ ਕੇ ਫਿਰ ਜੋ ਚੀਜ਼ ਦਾ ਚੱਕਰ ਨਹੀਂ ਹੋਏਗਾ ਵੀ ਹਾਂ ਵੀ ਕੋਈ ਆਪਾਂ ਨੂੰ ਕੁਝ ਕਹੇਗਾ ਜਾਂ ਹੋਰ।
ਫਿਰ ਕੋਈ ਚੱਕਰ ਨਹੀਂ ਬਈ, ਫਿਰ ਆਪਣੀ ਮਰਜ਼ੀ 'ਚ।
ਆਪਣੀ ਮਰਜ਼ੀ 'ਚ ਕਰੀ ਆ। ਪਰ ਯਾਰ ਹਨੀ, ਕਹਾ ਵੀ ਬਾਹਰਲੇ ਦੇਸ਼ਾਂ ਮਾ ਜਾ ਕੇ ਲੋਕਾਂ ਕੋਲੇ ਟਾਈਮ ਬਹੁਤ ਘੱਟ ਹੋਆ, ਲੋਕ ਆਪਾਂ ਆਪਸ ਮਾ ਕਹਿ ਦਈਏ ਵੀ ਘਰ ਕਿਆਂ ਗੈਲ ਫੋਨ ਪਾ ਜਾਂ ਦੂਜੇ ਮਿੱਤਰਾਂ ਗੈਲ ਫੋਨ ਪਾ ਗੱਲ ਕਰਨ ਦਾ ਵੀ ਟਾਈਮ ਘੱਟ ਹੋਆ, ਫਿਰ ਬਾਹਰ ਜਾ ਕੇ ਵੀ ਉਹ ਚੀਜ਼ਾਂ ਕਿਸ ਤਰ੍ਹਾਂ ਕੰਟੀਨਿਊ ਕਰੋਗੇ?
ਉਹਦਾ ਬਾਈ ਜਿਹਨੇ ਕਰਨਾ ਹੁੰਦਾ ਉਹਦਾ ਟਾਈਮ ਕੱਢੇ ਲੈਂਦਾ। ਹੁਣ ਮੈਂ ਤੁਹਾਨੂੰ ਪਤਾ ਤਾਂ ਹੈਗਾ, ਮੈਂ ਤਾਂ ਆਮ ਬਰਾਊਨ ਬੋਏ ਕਰਨਾ, ਰੋਡ ਤੇ ਜਾ ਰਿਹਾ ਚਾਹ ਚੱਕ ਕੇ ਕਰਤਾ। ਬਸ ਮੈਂ ਤਾਂ ਇਹੀ ਬੋਲਣਾ ਹੈ, ਮੇਰੀ ਚੱਲ ਜੂ, ਮੈਨੂੰ ਪਤਾ ਜਿਹੜੇ ਬੰਦੇ ਪਿਆਰ ਕਰਦੇ ਨੇ ਆਪਾਂ ਨੂੰ। ਬਾਕੀ ਜਿਹੜੇ ਰਿਪੋਰਟਾਂ ਮਰਵਾਉਂਦੇ ਨੇ ਉਹਨਾਂ ਦਾ ਵੀ ਕੋਈ ਚੱਕਰ ਨਹੀਂ, ਲੱਗੇ ਰਹੋ, ਕੋਈ ਚੱਕਰ ਨਹੀਂ।
ਨਵਾਂ ਅਕਾਊਂਟ ਬਣਾ ਲਿਆ ਜੀ?
ਨਵਾਂ ਬਣਾ ਲਾਂਗੇ।
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਪਰਵਾਹ ਨਹੀਂ ਹੈਗੀ। ਹਨੀ, ਜੋ ਆਮ ਆਮ ਬਰਾਊਨ ਬੁਆਏ ਜਾਂ ਫਿਰ ਹੋਰ ਜੋ ਵੀ ਤੁਸੀਂ ਗੱਲਾਂ ਕਰਾਂ ਵੀ ਉਹ ਕਿੱਥੇ ਦੇ ਦਿਮਾਗ ਚ ਆਈ ਦੀ ਬਾਤ ਆ?
ਇਹ ਬਾਈ ਉਹ ਸਿੱਧੂ ਮੂਸੇਵਾਲੇ ਦੇ ਗਾਣੇ 'ਚ ਕਹਿੰਦਾ ਹੁੰਦਾ ਨੇ "I'm a brown boy"।
ਹਾਂ।
ਉਹਦੇ ਗਾਣੇ 'ਚ ਮੈਂ ਨਾ ਬਸ ਮੈਂ ਕਲਾਸ 'ਚ ਵੀ ਬੈਠਾ ਬੈਠਾ ਹੀ ਉਹ ਕਰੀ ਜਾਂਦਾ ਸੀ, ਮੈਂ ਬੋਲੀ ਜਾਂਦਾ ਸੀ, ਉਹਦੇ ਗਾਣੇ ਬਹੁਤ ਸੁਣਦਾ ਸਿੱਧੂ ਮੂਸੇਵਾਲੇ ਦੇ। ਤੇ ਦਾ ਕਿੱਡ ਉਹਦਾ ਮਿਊਜ਼ੀਕਲ ਸਟੂਡੀਓ ਆ ਸਿੱਧੂ ਮੂਸੇਵਾਲੇ ਦਾ, ਉਹ ਵੀ ਮੈਂ ਵਿੱਚ ਲਾ ਦੇਣਾ। ਦੇਸੀ ਕਰੂ ਦੇਸੀ ਕਰੂ ਨਹੀਂ ਕਰਦਾ ਗਾਣੇ ਦੇ, ਮੈਂ ਸਾਰੇ ਮਿਊਜ਼ਿਕ ਸਟੂਡੀਓ ਇਕੱਠੇ ਕਰ ਦੇਣਾ।
ਬਈ ਹਨੀ, ਫਿਰ ਹੁਣ ਰਿਸ਼ਤੇਦਾਰਾਂ ਨੇ ਜਦ ਜੋ ਤੇਰੀਆਂ ਵੀਡੀਓ ਦੇਖੀਆਂ ਤੇ ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਤਾ?
ਰਿਸ਼ਤੇਦਾਰ ਤਾਂ ਬਈ ਐਂ ਕਹਿੰਦੇ ਨੇ ਤੂੰ ਸਾਡੀ ਬੇਇੱਜ਼ਤੀ ਕਰਾਉਣਾ ਵੀਡੀਓ 'ਚ। ਮੈਂ ਕਿਹਾ ਯਾਰ ਬਾਈ ਤੁਹਾਡੀ ਬੇਇੱਜ਼ਤੀ ਨੂੰ ਮੈਂ ਕਿਹੜਾ ਤੁਹਾਨੂੰ ਦੱਸਿਆ ਹੋਇਆ ਵੀ ਤੁਸੀਂ ਮੇਰੇ ਰਿਸ਼ਤੇਦਾਰ ਹੋ। ਮੈਂ ਆਪਦਾ ਇੰਜੋਏ ਕਰਦਾ, ਤੁਸੀਂ ਆਪਦਾ ਕਰੋ। ਆਪਾਂ ਨੂੰ ਹਰ ਇੱਕ ਦੀ ਬਈ ਜ਼ਿੰਦਗੀ ਥੋੜੇ ਜਿਹੇ ਦਿਨਾਂ ਦੀ ਹੈ, ਹੱਸ ਖੇਡ ਕੇ ਕੱਟ ਲਓ, ਵਧੀਆ ਗੱਲ ਹੈ। ਕੀ ਫਾਇਦਾ ਚੱਕਰਾਂ 'ਚ ਟੈਨਸ਼ਨਾਂ 'ਚ ਪੈ ਕੇ। ਵੀ ਆਪਣੇ ਘਰ ਤਾਂ ਦੇਖਦੇ ਨਹੀਂ, ਦੂਜੇ ਦੇ ਘਰ 'ਚ ਦੇਖਦੇ ਨੇ ਕੀ ਹੋ ਰਿਹਾ।
ਸਹੀ ਗੱਲ ਹੈ ਹਨੀ। ਫਿਰ ਜਿਸ ਤਰ੍ਹਾਂ ਤੂੰ ਵੀਡੀਓ ਦੇ ਵਿੱਚ ਲੋਕਾਂ ਨੂੰ ਹਸਾਵਾਂ, ਲੋਕਾਂ ਨੂੰ ਬਹੁਤ ਬਾਈ ਖੁਸ਼ ਰੱਖ ਰਹੇ ਹੋ ਤੁਸੀਂ, ਅਰ ਆਮ ਤੇਰੀ ਜਿਹੜੀ ਅਸਲੀ ਪਰਸਨਲ ਲਾਈਫ ਆ, ਉਸਕੇ ਵਿੱਚ ਵੀ ਇੰਨੀਆਂ ਹੀ ਖੁਸ਼ੀਆਂ ਕਾ ਉਹਕੇ ਪਿੱਛਾ ਕਿਤੇ ਨਾ ਕਿਤੇ ਕਹਿੰਦੇ ਹਾਂ ਵੀ ਇੱਕ ਹੱਸਦੇ ਚਿਹਰੇ ਕੇ ਪਿੱਛਾ ਦੁੱਖ ਛੁਪੇ ਵੇ ਹੋਆ, ਹਨੀ ਕੇ ਨਾਲ ਵੀ ਕੁਛ ਇਸ ਤਰ੍ਹਾਂ ਦਾ ਹੈਗਾ?
ਬਾਈ ਦੁੱਖ ਤਾਂ ਕਿਹੜੇ ਨੇ, ਦੁੱਖ ਤਾਂ ਕਦੇ ਡੈਡੀ ਨੇ ਆਉਣੇ ਨਹੀਂ ਦਿੱਤੇ। ਦੁੱਖ ਤਾਂ ਜਿਹੜੇ ਆਉਂਦੇ ਨੇ ਡੈਡੀ ਆਪੇ ਲੈ ਲੈਂਦਾ ਆਪਦੇ ਸਿਰ ਤੇ।
ਬਹੁਤ ਵੱਡੀ ਗੱਲ ਆ।
ਬਾਪ ਦੇ ਹੁੰਦੇ ਤਾਂ ਕੋਈ ਦੁੱਖ ਨਹੀਂ ਹੈਗਾ ਬਈ। ਉਹ ਆਪਣੇ ਆਪੇ ਕਰ ਲੈਂਦੇ ਨੇ ਜੋ ਵੀ ਹੈ।
ਵੱਡੀ ਗੱਲ ਆ ਬਾਈ, ਹਨੀ ਨੇ ਜਿਹੜੀ ਗੱਲ ਕਹੀ ਆ ਵੀ ਜਦ ਤੱਕ ਸਿਰ ਪਾ ਬਾਪ ਆ ਨਾ ਹੱਥਾਂ ਕੇ ਉੱਪਰ ਆ, ਕਦੇ ਵੀ ਦੁੱਖਾਂ ਕੀ ਹਨੇਰੀ ਨਹੀਂ ਆਉਣ ਦਿੰਦਾ। ਤਾਂ ਬਈ ਹਨੀ, ਗੱਲ ਕਰੀਏ ਕਿ ਹਾਂ ਸਕੂਲ ਦੇ ਵਿੱਚ ਜਾਂ ਤੁਸੀਂ ਹੁਣ ਪੜ੍ਹ ਰਹੇ ਹੋ ਜਾਂ ਫਿਰ ਪਲੱਸ 2 ਤੁਸੀਂ ਕਰਕੇ ਹਟੇ ਹੋ, ਤੇਰੇ ਦੋਸਤ ਮਿੱਤਰ ਜਾਂ ਟੀਚਰ ਵੀ ਤੇਰੀਆਂ ਵੀਡੀਓ ਦੇਖਦੇ ਹੋਏ ਹਾਂ?
ਹੈਗੇ ਤੇ ਬਾਈ ਦੋਸਤ ਮਿੱਤਰ ਵੀ ਬੜੇ ਤੇ ਟੀਚਰਾਂ ਕਰਦੇ ਤੇ ਤੈਨੇ ਫੇਕ ਫਾਲੋਅਰ ਕਰਾ ਲਏ, ਤੈਨੇ ਫਲਾਣਾ ਕਰਾ ਲਿਆ, ਤੈਨੇ ਧੀਕੜਾ ਕਰਾ ਲਿਆ। ਮੈਂ ਕਿਹਾ ਯਾਰ ਕੋਈ ਚੱਕਰ ਨਹੀਂ ਬਾਈ, ਕਹੀ ਚੱਲੋ। ਇੱਕ ਮਾਸਟਰ ਦੀ ਬਹੁਤ ਬੈਰੀ ਬਣ ਰਹੀ ਸੀ, ਹੁਣ ਕਲਾਸ 'ਚ ਵੜਦਾ ਮਗਰੋਂ ਬੇਇੱਜ਼ਤੀ ਮੇਰੀ ਪਹਿਲੀ ਕਰਨ ਲੱਗ ਜਾਂਦਾ, ਕ੍ਰੀਏਟਰ ਕਿੱਥੇ ਬੈਠਾ, ਕ੍ਰੀਏਟਰ ਮੈਨੂੰ ਇਹ ਠਾਲਦਾ ਕਲਾਸ 'ਚ, ਮੈਥੋਂ ਇਹ ਸਾਰੇ ਸਵਾਲਾਂ ਦੇ ਆਨਸਰ ਪੁੱਛਦਾ ਵੀ ਤੇਰੀ ਮੈਂ ਬੱਦਰੀ ਬਣਾਉਣੀ ਆ ਵੀ ਤੂੰ ਵੀਡੀਓ ਬਣਾਉਣਾ।
ਹਾਂ, ਅੱਛਾ ਅੱਛਾ,
ਮੇਰਾ ਪੂਰਾ ਬੈਰ ਮੰਨ ਰੱਖਿਆ ਸੀ ਉਹਨੇ।
ਫੇਰ?
ਤੇ ਜਦੋਂ ਹੁਣ ਮੈਂ ਪਲੱਸ 2 ਕਰਕੇ ਆਇਆ, ਮੈਨੂੰ ਕਹਿੰਦਾ ਮੇਰਾ ਇੰਟਰਵਿਊ 'ਚ ਨਾਮ ਤਾਂ ਨਹੀਂ ਲੈਂਦਾ ਹੁਣ ਅੱਗੇ ਤੋਂ।
ਹਾਂ,
ਮੈਂ ਕਿਹਾ ਮੈਂ ਤਾਂ ਲਊਂਗਾ ਹੁਣ, ਮੇਰਾ ਸਰਟੀਫਿਕੇਟ ਮਿਲ ਗਿਆ।
ਮਤਲਬ ਹੁਣ ਜਿਹੜੇ ਮਾਸਟਰ ਨੇ ਬੱਦਰੀ ਬਣਾਈ ਆ, ਕਿਤੇ ਨਾ ਕਿਤੇ ਗੁੱਸਾ ਤਾਂ ਕੱਢਣਾ ਹੀ ਆ ਬਾਈ।
ਹਾਂ ਵੀ ਉਹ ਬਈ ਨਾ ਕੋਈ ਕੁੜੀ ਦੇਖਦਾ ਸੀ, ਇੱਕ ਮੂਹਰੇ ਬੇਇੱਜ਼ਤੀ ਕਰ ਦਿੰਦਾ ਸੀ ਮੇਰੀ,
ਅੱਛਾ, ਮਤਲਬ ਕੁੜੀਆਂ ਮੂਹਰੇ ਹਨੀ ਨੂੰ ਖਤਰਾ, ਕੁੜੀਆਂ ਮੂਹਰੇ ਬੇਇੱਜ਼ਤੀ ਹੋਣ ਦਾ।
ਪੂਰੀ ਬੇਇੱਜ਼ਤੀ ਕਰ ਦਿੰਦਾ ਸੀ।
ਬਾਈ ਫਿਰ ਐ ਆ ਜੀ, ਜਿਸ ਤਰ੍ਹਾਂ ਮਾਸਟਰ ਆਪਾਂ ਕਹਿ ਵੀ ਨਹੀਂ ਕੁਛ ਸਕਦੇ ਹਨਾ, ਬੜੇ ਆ ਆਪਣੇ ਤੇ ਆਪਣੇ ਗੁਰੂ ਆ ਉਹ, ਤਾਂ ਕਦੇ ਐ ਨਹੀਂ ਹੋਇਆ ਵੀ ਉਹਨਾਂ ਨੂੰ ਕਿਹਾ ਹੋਵੇ ਤਾਂ ਵੀ ਹਾਂ ਵੀ ਸਰ ਮੈਂ ਤਾਂ ਲੋਕਾਂ ਨੂੰ ਹਸਾਈ ਰਿਹਾ ਜਾਂ ਲੋਕਾਂ ਦੀ ਗੱਲ ਜਿਹੜੇ
ਉਹਦਾ ਬਈ ਬੋਲਣ ਹੀ ਨਹੀਂ ਦਿੰਦਾ ਸੀ, ਉਹਦਾ ਨਾਲ ਦੀ ਨਾਲ ਡੰਡਾ ਚੱਕ ਲੈਂਦਾ ਸੀ।
ਅੱਜ ਕੇ ਟਾਈਮ ਵੀ ਯਾਰ ਜੋ ਚੀਜ਼ ਚੱਲ ਰਹੀ ਹੈ, ਹਮਾਰੇ ਟਾਈਮ ਤਾਂ ਬਹੁਤ ਹੀ ਵੀ ਹਮਾਰੇ ਸੱਚੀ ਦੱਸਾਂ ਹਮਾਰੇ ਮਾਸਟਰਾਂ ਦੇ ਬਹੁਤ ਡੰਡੇ ਖਾਏ ਆ ਬਹੁਤ। ਅਸੀਂ ਸੱਚੀ ਗੱਲ ਦੱਸ ਰਹੇ ਹਾਂ ਵੀ ਅਸੀਂ ਯਾਰ ਮਾਸਟਰਾਂ ਤੇ ਥੱਪੜ ਖਾ ਕਾ, ਮੈਡਮਾਂ ਤੇ ਥੱਪੜ ਖਾ ਕਾ, ਡੰਡੇ ਖਾ ਕਾ ਪੜ੍ਹੇ ਹੋਏ ਆ। ਪਰ ਅੱਜ ਕੇ ਟਾਈਮ ਤਾਂ ਜਵਾਕ ਆ, ਜੇ ਤੁਸੀਂ ਮਾੜਾ ਜਿਹਾ ਵੀ ਮਾਰ ਦਿਓ ਨਾ ਸਕੂਲਾਂ ਦੇ ਵਿੱਚ, ਮਾਂ-ਬਾਪ ਵਗ ਜਾ, ਮਾਂ-ਬਾਪ ਕਹਿੰਦਾ ਮਾਰੇ ਜਵਾਕ ਨੂੰ ਹੱਥ ਨਾ ਲਾ ਦੀ, ਪੜ੍ਹੇ ਨਾ ਪੜ੍ਹੇ ਲੋਕ।
ਇਹ ਗੱਲ ਉਲਟਾ ਬਈ, ਮੇਰਾ ਡੈਡੀ ਤਾਂ ਕਹਿ ਕੇ ਆਉਂਦਾ ਸੀ ਇਹਨੂੰ ਪੜ੍ਹਾਓ, ਜੋ ਮਰਜ਼ੀ ਕਰੋ, ਕੁੱਟੋ ਮਾਰੋ, ਕੁਛ ਮਰਜ਼ੀ ਕਰੋ।
ਹਾਂ ਹੂੰ ਹੂੰ
ਮੇਰਾ ਡੈਡੀ ਤਾਂ ਆਪ ਕਹਿ ਕੇ ਆਉਂਦਾ ਸੀ।
ਬਹੁਤ ਮੈਂ ਕਹਾ ਵੀ ਬਾਈ ਫਿਰ ਵੀ ਤੁਸੀਂ ਚੰਗੇ ਹੋ ਜਿਹੜੇ ਮਾਸਟਰਾਂ ਦੇ ਡੰਡੇ ਖਾ ਖਾ ਪੜ੍ਹੇ ਹੋਏ ਹੋ, ਕਿਉਂਕਿ ਅਸੀਂ ਪੜ੍ਹੇ ਆ, ਮੈਨੂੰ ਪਤਾ ਵੀ ਜਿਹੜੇ ਮਾਸਟਰਾਂ ਦੇ ਮਾਨੇ ਡੰਡੇ ਖਾਏ ਉਸ ਟਾਈਮ ਬਹੁਤ ਗੁੱਸਾ ਆਵੇਦਾ, ਜੋ ਮੈਡਮ ਮੈਨੂੰ ਕੁੱਟਾ, ਜੋ ਮੈਡਮ ਤਾਂ ਮੇਰੀ ਬੈਰੀ ਬਣ ਰਹੀ ਆ, ਜੋ ਮਾਸਟਰ ਦਾ ਮਾਰਾ ਬੈਰੀ ਬਣ ਰਿਹਾ। ਪਰ ਅੱਜ ਉਹਨਾਂ ਚੀਜ਼ਾਂ ਦਾ ਮੁੱਲ ਪਤਾ ਲੱਗਾ ਵੀ ਮਾਸਟਰ ਦਾ ਖਾਇਆ ਹੋਇਆ ਇੱਕ ਇੱਕ ਡੰਡਾ ਮੈਨੂੰ ਕਿੱਥੇ ਤੱਕ ਲੈ ਗਿਆ।
ਹਾਂ ਹੁਣ ਬਈ ਵਾਲੇ ਮੈਨੂੰ 4-5 ਮਹੀਨੇ ਹੋਏ ਨੇ ਪਲੱਸ 2 ਪਾਰ ਕਰੇ ਨੂੰ, ਯਾਦ ਬਹੁਤ ਆਉਂਦੀ ਆ ਹੁਣ ਸਕੂਲ ਦੇ ਯਾਰਾਂ ਦੋਸਤਾਂ ਦੀ।
ਹੂੰ ਹੁਣ ਉਹ ਮਾਸਟਰ ਯਾਦ ਆ ਫਿਰ?
ਉਹ ਮਾਸਟਰ ਵੀ ਯਾਦ ਆਉਂਦਾ।
ਹਾਂ, ਮਿਲ ਕੇ ਆਇਆ ਕਦੇ ਫਿਰ ਬਾਅਦ ਚ?
ਮੈਂ ਮਿਲ ਕੇ ਵੀ ਆਇਆ ਬਈ ਇੱਕ ਦੋ ਵਾਰ।
ਹਾਂ। ਹੂੰ
ਬਸ ਹੁਣ ਬਹੁਤ ਯਾਦ ਆਉਂਦੀ ਹੈ, 4-5 ਮਹੀਨੇ ਹੀ ਹੋਏ ਨੇ, ਹਾਲੇ ਤਾਂ ਹੋਈ ਥੋੜਾ ਟਾਈਮ, ਅੱਗੇ ਅੱਗੇ ਪਤਾ ਨਹੀਂ ਕੀ ਬਣੂਗਾ।
ਹਾਂ। ਹੂੰ ਫਿਰ ਜੇ ਬਾਹਰ ਵਗ ਗਿਆ ਹਨੀ, ਫਿਰ ਬਾਹਰ ਤਾਂ ਯਾਰ ਪਿੰਡ ਕੇ ਲੋਕ ਵੀ ਬਹੁਤ ਯਾਦ ਆਏ ਕਰੇਂਗੇ, ਜਿਹੜੇ ਗਾਲਾਂ ਵੀ ਕੱਢਾਂ, ਜਿਹੜੇ ਰਿਪੋਰਟਾਂ ਮਾਰਾਂ।
ਨਾ ਨਾ, ਪਿੰਡ ਦੇ ਲੋਕਾਂ ਦਾ ਤਾਂ ਹੁਣ ਬਈ ਜਿਹੜਾ ਅਗਲੀ ਵੀਡੀਓ ਕਾਲ ਕਰ ਲਿਆ ਕਰਨਗੇ, ਸੰਚਾਰ ਦੇ ਸਾਧਨ ਵੱਧ ਜੂ ਨੇਗੇ।
ਹਾਂ, ਹਨੀ ਨੇ ਸੰਚਾਰ ਕੇ ਸਾਧਨ ਕਿਹਾ ਬਾਈ, ਮਤਲਬ ਪੂਰਾ ਦੇਸੀ ਟੱਚ ਆ ਹਨੀ ਕੀ ਜਿਹੜੀ ਬੋਲੀ ਆ, ਉਸਕੇ ਵਿੱਚ ਵੀ ਦੇਸੀ ਟੱਚ ਆ, ਹਨਾ? ਹਨੀ ਬਾਈ, ਗੱਲ ਕਰੀਏ ਵੀ ਅੱਗਾ ਫਿਰ ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਵੀ ਬਾਹਰ ਜਾਣ ਕੀ ਪਲੈਨਿੰਗ ਆ, ਇਸ ਤੇ ਬਿਨਾ ਬਾਹਰ ਨਾ ਜਾਂਦੇ ਤਾਂ ਹੋਰ ਫਿਰ ਹਨੀ ਕਿਹੜੇ ਪ੍ਰੋਫੈਸ਼ਨ ਕੇ ਵਿੱਚ ਵੜਦਾ ਜੀ? ਕਿਉਂਕਿ ਬਾਹਰ ਜਾਣ ਕੀ ਆਪਸ਼ਨ ਤਾਂ ਹੁਣ ਪਿਛਲੇ 5-7 ਸਾਲਾਂ ਤੇ ਜ਼ਿਆਦੇ ਬਣੀਆਂ ਆਪਣੇ ਮਾਈਂਡ ਕੇ ਵਿੱਚ, ਹਨਾ? ਉਸ ਤੇ ਬਿਨਾ ਪਹਿਲਾਂ ਕੇ ਤਾਂ ਮਾਈਂਡ ਕੇ ਵਿੱਚ ਵੀ ਜੇ ਬਾਹਰ ਨਾ ਗਏ ਤਾਂ ਹੋਰ ਕੀ ਕਰਾਂਗੇ ਫਿਰ?
ਬਾਪੂ ਵਾਲਾ ਕਾਰੋਬਾਰ ਸਾਂਭਣਾ ਬਈ ਫਿਰ।
ਅੱਛਾ, ਵੀ ਬਾਪੂ ਵਾਲਾ ਕਿੱਤਾ ਸਾਂਭ ਲੈਣਾ। ਹਨੀ, ਫਿਰ ਜਿਸ ਤਰ੍ਹਾਂ ਹੁਣ ਤੁਸੀਂ ਲਾ ਲਓ ਵੀਡੀਓ ਬਣਾ ਰਹੇ ਆ ਬਾਈ, ਇਕੱਲੇ ਹੀ ਬਣਾ ਰਹੇ ਆ, ਦੋਸਤ ਮਿੱਤਰ ਸਾਥ ਛੱਡ ਗਏ, ਜਿਹੜੇ ਮਿੱਤਰ ਪਹਿਲਾਂ ਨਾਲ ਤੇ ਫਿਰ ਹੁਣ ਪੁੱਛਾਂ ਵੀ ਬਾਈ ਆਪਾਂ ਇਕੱਠੇ ਕਰ ਲਏ ਕਰੀਏ ਕੰਮ?
ਇੱਕ ਦੋ ਨੇ ਪੁੱਛਿਆ ਬਈ, ਬਾਕੀ ਦਾ ਹੁਣ ਤੁਹਾਨੂੰ ਪਤਾ ਹੀ, ਉਹ ਘਰ ਦੇ ਮੰਨਦੇ ਨਹੀਂ। ਘਰ ਦੇ ਸੋਚਦੇ ਨੇ ਵੀ, ਘਰਦਿਆਂ ਨੂੰ ਤਾਂ ਉਹਨਾਂ ਨੂੰ ਐ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਆਮਦਨ ਆਉਂਦੀ ਹੈ ਮੈਨੂੰ। ਪਰ ਮੈਂ ਤੁਹਾਨੂੰ ਸੱਚ ਦੱਸਦਾ, ਨਾ ਤਾਂ ਮੈਨੂੰ Instagram ਵੱਲੋਂ 1 ਰੁਪਈਆ ਵੀ ਆਇਆ। ਪ੍ਰਮੋਸ਼ਨਾਂ ਦੀ ਵੱਖ ਗੱਲ, ਉਹ ਵੀ ਆਉਂਦੀਆਂ ਨੇ, ਕਦੇ ਨਹੀਂ ਆਉਂਦੀਆਂ। ਨਾ YouTube ਤੋਂ ਇੱਕ ਵੀ ਰੁਪਈਆ ਆਇਆ ਮੈਨੂੰ।
ਕੁਛ ਨਹੀਂ ਆਇਆ?
ਕੁਛ ਵੀ ਨਹੀਂ ਆਇਆ।
ਫਰੀ ਕੇ ਵਿੱਚ ਲੋਕਾਂ ਦਾ ਐਂਟਰਟੇਨਮੈਂਟ ਚੱਲ ਰਿਹਾ।
ਹਾਂ, ਤਾਂ ਬਈ ਫ੍ਰੀ 'ਚ ਚੱਲ ਰਿਹਾ।
ਪਰ ਲੋਕਾਂ ਨੂੰ ਲੋਕਾਂ ਨੂੰ ਐ ਆ ਯਾਰ ਵੀ ਹਨੀ ਜਿਹੜਾ ਇੰਨੀ ਬੌਲ ਜੀ ਕੁੱਟਾ, ਹਨੀ ਜਿਹੜਾ ਕਮਲਾ ਜਿਹਾ ਬਣ ਕਾ ਲੋਕਾਂ ਦਾ ਐਂਟਰਟੇਨਮੈਂਟ ਕਰ ਰਿਹਾ ਜਾਂ ਕੁਝ ਵੀ ਕਰ ਰਿਹਾ, ਵੀ ਜਾਣ ਕਾ ਤਾਂ ਵੀਡੀਓ ਬਣਾ ਰਿਹਾ, ਵੀ ਹਨੀ ਨੂੰ ਪੈਸੇ ਬਹੁਤ ਆ ਰਹੇ ਆ।
ਉਹ ਤਾਂ ਬਈ ਲੋਕਾਂ ਦੀ ਸੋਚਣੀ ਆ ਹੁਣ, ਕਈ ਲੋਕਾਂ ਨੂੰ ਪਤਾ ਜਿਹੜੇ ਇਹ ਲਾਈਨ 'ਚ ਗਏ ਹੋਏ ਨੇ ਵੀ ਕੀ ਬਣਦਾ ਕੀ ਨਾ। ਜਿਹੜੇ ਹੁਣ ਬੋਲਣ ਜੋਗੇ ਨੇ, ਉਹਨਾਂ ਨੇ ਤਾਂ ਕਹਿਣਾ ਹੀ ਆ ਵੀ ਲੱਖ ਰੁਪਈਆ ਛਾਪ ਰਿਹਾ, 1.5 ਲੱਖ ਛਾਪ ਰਿਹਾ।
ਮਤਲਬ ਹਨੀ ਉਹ ਕਹਿੰਦੇ ਹਾਂ ਲੋਕ ਦੇਖਾ ਜਾਂਦੇ ਹੋਏ ਵੀ ਬਹੁਤ ਪੈਸੇ ਬਣਾ ਰਿਹਾ ਹਨੀ।
ਹਾਂ ਹਾਂ।
ਬਈ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਆਪਣੇ ਮਿੱਤਰਾਂ ਜਾਂ ਤੁਹਾਡੇ ਹਨਾ, ਜਾਂ ਫਿਰ ਹੋਰ ਆਪਾਂ ਦੋਸਤਾਂ ਮਿੱਤਰਾਂ ਨੂੰ ਮਿਲੀਏ, ਨਵੇਂ ਬੰਦਿਆਂ ਨੂੰ ਮਿਲੀਏ, ਫਿਰ ਫੈਨ ਵਾਲੀ ਗੱਲ ਵੀ ਆ ਜਾ ਕਿਤੇ ਨਾ ਕਿਤੇ ਵੀ ਲੋਕ ਕਹਾਂ ਵੀ ਕੋਈ ਫੋਟੋ ਖਿਚਾ ਲਈਏ ਜਾਂ ਹੋਰ ਇਸ ਤਰ੍ਹਾਂ ਵੀ ਬੰਦੇ ਮਿਲਣ ਲੱਗ ਗਏ?
ਬਈ ਫੋਟੋਆਂ ਵੀ ਖਿਚਾਉਂਦੇ ਨੇ, ਜੇ ਤਾਂ ਕੋਈ ਮੈਨੂੰ ਫੈਨ ਕਹਿੰਦਾ, ਮੈਂ ਕਹਿ ਦਿੰਦਾ ਬਈ ਫੈਨ ਨਾ ਕਹਿ, ਆਪਾਂ ਭਾਈ ਆਂਗੇ।
ਹਾਂ।
ਫੈਨ ਨੂੰ ਦੱਸ ਯਾਰ ਮੈਂ ਕਿੱਡਾ ਕੁ ਅਹੁਦਾ ਹਾਸਲ ਕਰ ਲਿਆ।
ਹਾਂ।
ਮੈਂ ਤਾਂ ਤੁਹਾਨੂੰ ਖੁਸ਼ ਕਰਦਾ, ਫੈਨ ਫੂਨ ਨਾ ਕਿਹਾ ਕਰੋ। ਮੈਂ ਕਿਹਾ ਕੋਈ ਨਹੀਂ।
ਮਿਲਾ ਫਿਰ ਜਦ ਤੁਸੀਂ ਸ਼ਹਿਰ ਸ਼ੁਰ ਮਾ ਜਹਾਂ ਕੋਈ ਲੋਕ?
ਹਾਂ ਹਾਂ, ਮਿਲਦੇ ਨੇ ਬਾਈ ਵਧੀਆ ਹੱਸ ਖੇਡ ਕੇ, ਪਰ ਜਿਹੜੇ ਕਮੈਂਟਾਂ 'ਚ ਗਾਲਾਂ ਕੱਢਦੇ ਨੇ ਨਾ, ਮਿਲਦੇ ਉਹ ਵੀ ਹੱਸ ਕੇ ਨੇ।
ਅੱਛਾ।
ਮਿਲਦੇ ਉਹ ਵੀ ਹੱਸ ਕੇ ਨੇ।
ਤੈਨੂੰ ਪਤਾ ਲੱਗ ਜਾ ਵੀ ਕੌਣ ਗਾਲਾਂ ਕੱਢ ਰਿਹਾ?
ਮੈਨੂੰ ਪਤਾ ਤਾਂ ਵੀਰੇ ਸਾਰਿਆਂ ਦਾ ਲੱਗ ਜਾਂਦਾ, ਪਤਾ ਤਾਂ ਲੱਗ ਏ ਜਾਂਦਾ ਜਦੋਂ ਇੱਕ ਦੋ ਤਿੰਨ ਨੋਟਿਸ ਹੁੰਦਾ ਨਾ, ਜਿਹੜਾ ਬਾਰ-ਬਾਰ ਬੋਲੇ, ਉਹਦਾ ਪਤਾ ਲੱਗ ਏ ਜਾਂਦਾ।
ਫਿਰ ਮਤਲਬ ਪਰ ਹਨੀ ਕਦੇ ਗੁੱਸਾ ਵੀ ਰੱਖਿਆ ਦਿਲ ਕੇ ਵਿੱਚ ਕਿ ਹਾਂ ਯਾਰ ਫਲਾਣਾ ਬੰਦਾ ਆਪਾਂ ਨੂੰ ਬਾਰ-ਬਾਰ ਕਮੈਂਟ ਕਰਾ ਜਾਂ ਹੋਰ, ਜਾਂ ਫਿਰ ਇਸ ਤਰ੍ਹਾਂ ਕਿ ਹਾਂ ਯਾਰ ਲੋਕ ਤਾਂ ਬੋਲ ਰਹੇ ਆ, ਹੁਣ ਹਾਥੀ ਤਾਂ ਆਪਣੀ ਚਾਲ ਚੱਲਦਾ ਰਹੇਗਾ?
ਨਾ ਨਾ, ਗੁੱਸਾ ਗਾਸਾ ਨਹੀਂ ਆਇਆ ਬਾਈ। ਗੁੱਸੇ ਦਾ ਕਰਕੇ ਵੀ ਕੀ ਲਵਾਂਗੇ ਆਪਾਂ ਗੁੱਸਾ ਕਰਕੇ? ਆਪਣਾ ਹੀ ਖੂਨ ਮੱਚੂਗਾ।
ਖੂਨ ਮੱਚੇਗਾ।
ਆਪਾਂ ਵਧਾਉਣਾ ਲੋਕਾਂ ਦਾ ਖੂਨ, ਆਪਾਂ ਕਿਉਂ ਮਚਾਈਏ ਉਹਦਾ?
ਹਨੀ, ਸਭ ਤੋਂ ਵੱਧ ਹੁਣ ਤੱਕ ਵੀਡੀਓ ਕਿਹੜੀ ਵਾਇਰਲ ਹੋਈ ਹੈ, ਸਭ ਤੋਂ ਵੱਧ ਵਾਇਰਲ ਹੋਈ ਜਿਹੜੀ?
ਆ ਇੱਕ ਮੇਰੀ ਚੱਲੀ ਆ, ਹੁਣੇ ਚੱਲੀ ਤੀ ਕਿ 3-4 ਮਹੀਨੇ ਪਹਿਲੇ, ਆ ਲੈ ਚੱਕ ਪਾਸਪੋਰਟ ਪਾੜ ਦੇ ਟਿਕਟ। ਇੱਕ ਮੇਰਾ ਬਾਈ ਤੀ ਖਰਾਬ ਟੀਵੀ ਵਾਲਾ, ਜਾਦੀ ਨਾਮ ਆ ਉਹਦਾ। ਉਹ ਵੀਡੀਓ ਬਣਾਈ ਬਈ, ਮੈਂ ਨਾ ਗੈਸ ਦੀ ਕਾਪੀ ਲੈ ਕੇ ਖੜਿਆ ਸੀ। ਮੈਂ ਵੀਡੀਓ ਬਣਾ ਰਿਹਾ, ਆ ਲੈ ਚੱਕ ਪਾਸਪੋਰਟ ਪਾੜ ਦੇ ਟਿਕਟ। ਮੇਰੇ ਪਿੱਛੋਂ ਆ ਕੇ ਥੱਪੜ ਮਾਰਦਾ ਵੀ ਮੇਰੇ ਸਾਲਿਆ ਘੰਟਾ ਹੋ ਗਿਆ ਸਾਨੂੰ ਗੈਸ ਦੀ ਕਾਪੀ ਲੱਭਦੇ ਨੂੰ, ਤੂੰ ਉਰੇ ਵੀਡੀਓ ਬਣਾਉਣ ਲੱਗ ਰਿਹਾ। ਉਹ ਪੂਰੀ ਰੀਲ ਚੱਲੀ, ਉਹਦੇ ਘੱਟੋ ਘੱਟ 4-5 ਹਜ਼ਾਰ ਰੀਲ ਬਣੀ ਤੀ।
ਅੱਛਾ।
ਟ੍ਰੈਂਡਿੰਗ 'ਚ ਗਈ ਤੀ ਪੂਰੀ ਆਡੀਓ।
ਵੀ ਮਤਲਬ ਪੂਰਾ ਲੋਕਾਂ ਨੇ ਵਧੀਆ ਉਹ ਕਰਿਆ।
ਹਾਂ ਹਾਂ।
ਔਰ ਹਨੀ, ਜਿਸ ਤਰ੍ਹਾਂ ਬਾਈ ਹੁਣ ਤੱਕ ਕਿੰਨੀਆਂ ਕਾ ਵੀਡੀਓ ਬਣਾਤੀਆਂ ਹੋਣੀਆਂ ਜਿਹੜੀਆਂ ਵੀ ਮਤਲਬ?
600 ਤੋਂ ਉੱਪਰ ਵਗ ਗਈਆਂ ਵੀਰੇ, 636 ਪਤਾ ਨਹੀਂ ਇੰਨੀਆਂ ਕੁ ਨੇ।
600 ਤੋਂ ਉੱਪਰ ਵੀਡੀਓ ਬਣਾਤੀਆਂ। ਔਰ ਫਿਲਮਾਂ ਫੁਲਮਾਂ ਜਾਂ ਫਿਰ ਇਸ ਪਾਸਾ ਵੀ ਹੈਗਾ ਕੁਛ ਵੀ ਕਹਿ ਦਈਏ, ਜਿਸ ਤਰ੍ਹਾਂ ਕਿਉਂਕਿ ਕੋਈ ਵੀ ਬੰਦਾ ਅੱਜ ਕੇ ਟਾਈਮ ਆ, ਆਮ ਬੰਦਾ ਯਾਰ ਆਪਾਂ ਕਹਿ ਦਈਏ ਵੀ ਹੁਣ ਸੋਨੂ ਸੀਤੋ ਵਾਲੇ ਕੀ ਗੱਲ ਕਰ ਲਈਏ ਹਨਾ, ਉਹ ਵਿਚਾਰਾ ਇੱਕ ਆਮ ਨਾਰਮਲ ਘਰ ਕਾ ਬੱਚਾ, ਉਹਨੂੰ ਵਿਚਾਰੇ ਨੂੰ ਕੁਛ ਨਹੀਂ, ਉਹਦੇ ਪੱਲਾ ਬੇਸ਼ੱਕ ਟੈਲੈਂਟ ਨਹੀਂ ਹੈਗਾ, ਪਰ ਫਿਰ ਵੀ ਲੋਕਾਂ ਨੇ ਉਹਨੂੰ ਇੰਨਾ ਕੁ ਪਿਆਰ ਦੇ ਦਿੱਤਾ ਕਿ ਆਉਣ ਵਾਲੇ ਟਾਈਮ ਕੀ ਪਤਾ ਲੋਕ ਉਸ ਨੂੰ ਫਿਲਮਾਂ ਤੱਕ ਲੈ ਜੇ।
ਹਾਂ।
ਤਾਂ ਹੈਗਾ ਫਿਰ ਹਨੀ ਕਾ ਕੁਛ ਇਸ ਤਰ੍ਹਾਂ ਦਾ ਫਿਊਚਰ ਪਲਾਨ?
ਬਈ ਫਿਊਚਰ ਪਲਾਨ ਤਾਂ ਹੈਗਾ ਤੀ, ਪਰ ਹੁਣ ਕੀ ਕਰੀਏ ਵੀ ਹੈ ਨਹੀਂ ਆਪਣੀ ਇੰਨੀ ਕਪੈਸਿਟੀ ਉਹ ਲਾਈਨ 'ਚ ਜਾਣ ਦੀ। ਪਰ ਆਪਾਂ ਨੂੰ ਇੱਕ ਆਫਰ ਆਈ ਆ, ਮੈਂ ਕਰਿਆ ਆ, 2 ਮਹੀਨੇ, 2-3 ਮਹੀਨਿਆਂ ਤੱਕ ਰਿਲੀਜ਼ ਹੋ ਜੂਗੀ, ਇੱਕ ਰਹਿਣਾ ਰੱਬ ਦਾ ਨਾਮ।
ਅੱਛਾ।
ਉਹਦਾ ਅਸਲੀ ਨਾਮ ਰਿਵੀਲ ਨਹੀਂ ਕੀਤਾ ਹਲੇ। ਦੂਜਾ ਰੱਖਿਆ ਵਾਲੇ ਇੱਕ ਰਹਿਣਾ ਰੱਬ ਦਾ ਨਾਮ। ਨਗਿੰਦਰ ਗੱਖੜ ਸਰ ਹੋਰਾਂ ਨਾਲ ਕਰਕੇ ਆਇਆ ਮੈਂ ਉਹ।
ਫਿਲਮ ਕਰਕੇ ਆਇਆ।
ਹਾਂ।
ਮਤਲਬ ਜਿਹੜੇ ਲੋਕ ਗਾਲਾਂ ਕੱਢਾਂ ਬਾਈ, ਸੁਣ ਲਿਓ, ਜਿਹੜੇ ਹਨੀ ਨੂੰ ਤੁਸੀਂ ਗਾਲਾਂ ਕੱਢੋ ਹਨਾ, ਜਿਹਨੂੰ ਕਹੋ ਤੁਸੀਂ ਵੀ ਵਿਹਲਾ ਜਾਂ ਕੁਛ ਵੀ, ਉਹ ਬੰਦਾ ਫਿਲਮਾਂ 'ਚ ਆ ਰਿਹਾ ਆਉਣ ਵਾਲੇ ਟਾਈਮ 'ਚ। ਕਾਰਨ ਕੀ ਆ ਕਿ ਬੰਦੇ ਕੀ ਮਿਹਨਤ ਇੱਕ ਦਿਨ ਰੰਗ ਲੈ ਕੇ ਆਵਾ। ਤਾਂ ਹਨੀ ਆ ਬਾਈ, ਉਸਕੀ ਮਿਹਨਤ ਇੱਕ ਦਿਨ ਜ਼ਰੂਰ ਰੰਗ ਲੈ ਕੇ ਆਵੇਗੀ। ਹਨੀ ਬਾਈ, ਜਾਂਦੇ ਜਾਂਦੇ ਕੋਈ ਮਸ਼ਹੂਰ ਜਿਹਾ ਡਾਇਲੌਗ ਜ਼ਰੂਰ ਸੁਣਾ ਦਿਓ ਤੇਰਾ, ਵੀ ਜਿਹੜਾ ਲੋਕ ਸੁਣ ਕਾ ਕਹਦੇ ਹਾਂ ਵੀ ਯਾਰ ਵੀ ਉਹੀ ਬੰਦਾ ਇਹ ਇੱਕ, ਕਿਉਂਕਿ ਇਹ ਦਾ ਕਿੱਡ ਵਾਲਾ ਤਾਂ ਆਪਾਂ ਨੇ ਸੁਣ ਲਿਆ, ਹੋਰ ਕਿਹੜੇ ਕਿਹੜੇ ਜਿਹੜੀਆਂ ਵੀਡੀਓ ਵਾਇਰਲ ਹੋਈਆਂ?
ਵੀਡੀਓ ਬਈ ਇੱਕ ਪੱਖੇ ਵਾਲੀ ਹੋਈ ਤੀ ਮੇਰੀ।
ਕਿਸ ਤਰ੍ਹਾਂ?
ਜੇ ਸੁੱਚ ਨੂੰ ਐਂ ਕਰਕੇ ਦੱਬ ਦਈਏ ਤਾਂ ਚੱਲ ਜਾਂਦਾ ਪੱਖਾ ਮਿੱਤਰੋ, ਜੇ ਸੁੱਚ ਨੂੰ ਐਂ ਕਰਕੇ ਬੰਦ ਕਰ ਦਈਏ ਤਾਂ ਹੋ ਜਾਂਦਾ ਪੱਖਾ ਬੰਦ ਮਿੱਤਰੋ। ये इससे पक्खा चलता है, इससे लाइट चलती है, ये ਬੇਬੀ ਗੋ ਠਾਠਾ।
ਬਹੁਤ ਵਧੀਆ ਯਾਰ, ਹਨਾ ਹਨੀ, ਮੈਂ ਕਹਾ ਯਾਰ ਵੀ ਸੱਚੀ ਗੱਲਾਂ ਹਨੀ ਔਰ ਫਨੀ ਆ ਕਹਣਾ ਸੱਚੀ ਬੰਦਾ। ਹਨੀ ਬਾਈ, ਕਿੱਥੇ ਦਿਮਾਗ ਮਾ ਵਾ ਯਾਰ ਜੋ ਕੰਟੈਂਟ ਵੀ ਇਸ ਤਰ੍ਹਾਂ ਵੀ ਉਹ ਇਹਨੂੰ ਗੱਲ ਨੂੰ ਇਸ ਤਰ੍ਹਾਂ ਪੁੱਠੀ ਜੀ ਕਰਕੇ ਕਹਿ ਦਈਏ?
ਬਸ ਬਈ ਕੋਈ ਵੀ ਚੀਜ਼ ਦਿਖ ਜੇ, ਕੋਈ ਚਾਰ ਬੰਦੇ 'ਚ ਬੈਠੇ ਦੀ ਗੱਲ ਹੋ ਜੇ, ਉਸੇ ਦੀ ਚੱਕ ਕੇ ਮੈਂ ਤਾਂ ਬਣਾ ਕੇ ਉਹ ਕਰ ਦੇਣਾ, ਚਾਹੇ ਲਾਈਨ ਬਣੇ ਨਾ ਬਣੇ, ਭੋਰ ਦੇਣਾ।
ਹਾਂ।
ਭੋਰਨੀ ਚੱਲਦੀ ਅੱਜ ਤੋਂ ਬਾਅਦ, ਸਾਰਿਆਂ ਨਾਲੋਂ ਜ਼ਿਆਦਾ ਵੱਧ ਅੱਜ ਭੋਰਨੀ ਚੱਲਦੀ ਹੈ ਬਈ।
ਬਾਈ ਭੋਰ ਦੇ ਯਾਰ ਲੋਕ ਫਿਰ ਕਿਤੇ ਨਾ ਕਿਤੇ ਉਸੇ ਨੂੰ ਪਸੰਦ ਕਰਾਂ।
ਹਾਂ।
ਸਹੀ ਗੱਲ ਹੈ ਯਾਰ ਬਾਈ।
ਚੰਗੀ ਚੀਜ਼ ਨੂੰ ਪ੍ਰਮੋਟ ਨਹੀਂ ਕਰਦੇ ਲੋਕ, ਜਿਹੜੀ ਆ ਭੋਰਨੀ ਇਹਨੂੰ ਕਰਦੇ ਨੇ ਚੀਜ਼।
ਹਨੀ, ਕੀ ਕਹਿਣਾ ਚਾਹੋਗੇ ਯਾਰ ਹਮਾਰੇ ਦਰਸ਼ਕਾਂ ਨੂੰ? ਮੈਂ ਕਹਾ ਵੀ ਅੱਜ ਕੀ ਵੀਡੀਓ ਕੀ ਐਂਡਿੰਗ ਮੈਂ ਨਹੀਂ ਕਰਦਾ, ਬਾਈ ਹਨੀ ਕਰੇਗਾ। ਬਾਈ ਹਨੀ, ਦੱਸ ਫਿਰ ਹਮਾਰੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਤੁਸੀਂ ਜਿਹੜੇ ਤੁਹਾਨੂੰ ਪਸੰਦ ਕਰਾਂ ਯਾਰ, ਜਿਹੜੇ ਨਹੀਂ ਵੀ ਪਸੰਦ ਕਰਦੇ ਉਹਨਾਂ ਲੋਕਾਂ ਨੂੰ?
ਬਾਈ ਜਿਹੜੇ ਪਸੰਦ ਕਰਦੇ ਨੇ ਆਪਾਂ ਨੂੰ, ਉਹਨਾਂ ਨੂੰ ਦਿਲੋਂ ਪਿਆਰ ਆ। ਜਿਹੜੇ ਪਸੰਦ ਨਹੀਂ ਕਰਦੇ ਵੀਰੇ, ਤੁਸੀਂ ਕੋਈ ਚੱਕ ਨਹੀਂ, ਬੇਸ਼ੱਕ ਜਿੰਨੀਆਂ ਮਰਜ਼ੀ ਰਿਪੋਰਟਾਂ ਮਰਵਾਓ, ਪਰ ਆਪਾਂ ਤਾਂ ਐਂ ਚੱਲਦੇ ਰਵਾਂਗੇ। ਬਾਕੀ ਲਵ you ਆ ਵੀਰੇ ਸਾਰਿਆਂ ਨੂੰ।
ਹਨੀ ਕਹਾ ਵੀ ਮੈਂ ਨਹੀਂ ਟਲਦਾ, ਮੈਂ ਤਾਂ ਇੱਥੇ ਹੀ ਕਰਾਂਗਾ, ਅਸੀਂ ਤਾਂ ਧੱਕਾ ਕਰਾਂਗੇ। ਉਹੀ ਗੱਲ ਆ ਹਨੀ ਕੀ ਬਾਈ, ਕਿਉਂਕਿ ਯਾਰ ਬੰਦਾ ਸਹੀ ਗੱਲ ਦੱਸਾਂ, ਬਾਕੀ ਗੱਲਾਂ ਦੀਆਂ ਮਜ਼ਾਕ ਕਾ ਮਜ਼ਾਕ ਰਿਹਾ। ਬਾਈ ਹਨੀ ਯਾਰ ਲੋਕਾਂ ਕੇ ਚਿਹਰਿਆਂ ਪਰ ਹਾਸੀ ਲੈ ਕੇ ਆ ਰਿਹਾ, ਲੋਕਾਂ ਨੂੰ ਇਸ ਤਣਾਅ ਭਰੀ ਜ਼ਿੰਦਗੀ ਕੇ ਵਿੱਚ ਖੁਸ਼ੀਆਂ ਵੰਡ ਰਿਹਾ। ਮੈਂ ਕਹਾ ਇਸ ਤੇ ਬੜਾ ਕੰਮ ਕੋਈ ਨਹੀਂ ਹੈਗਾ, ਕਿਉਂਕਿ ਅੱਜ ਕੇ ਟਾਈਮ 'ਚ ਬਾਈ ਕਿਸੇ ਕੇ ਚਿਹਰੇ ਕੇ ਉੱਪਰ ਹਾਸੀ ਲੈ ਕੇ ਆਉਣੀ ਬਹੁਤ ਬੜੀ ਗੱਲ ਆ। ਅੱਜ ਇੰਨੇ ਤਣਾਅ ਕੇ ਵਿੱਚ ਲੋਕ ਆ, ਟੈਨਸ਼ਨ ਕੇ ਵਿੱਚ ਲੋਕ ਆ ਕਿ ਲੋਕ ਸੁਸਾਈਡ ਤੱਕ ਪਹੁੰਚ ਜਹਾਂ, ਕਈ ਵਾਰੀ ਲੋਕ ਡਿਪਰੈਸ਼ਨ ਕੇ ਵਿੱਚ ਵਗ ਜਹਾਂ।
ਉਹਨਾਂ ਕੇ ਜ਼ਿੰਦਗੀ ਕੇ ਵਿੱਚ ਖੁਸ਼ੀਆਂ ਨਹੀਂ ਹੈਗੀਆਂ, ਪਰ ਹਨੀ ਆ ਜਿਹੜਾ ਉਹ ਵਿਚਾਰਾ ਕਿਸੇ ਤਰ੍ਹਾਂ ਕੇ ਕੰਟੈਂਟ ਕਰ ਰਿਹਾ, ਕਿਸੇ ਤਰ੍ਹਾਂ ਕੰਟੈਂਟ ਇਕੱਠਾ ਕਰਕੇ ਉਹਨਾਂ ਲੋਕਾਂ ਕੇ ਚਿਹਰਿਆਂ ਕੇ ਉੱਪਰ ਹਾਸੀਆਂ ਔਰ ਖੁਸ਼ੀਆਂ ਲੈ ਕੇ ਆ ਰਿਹਾ। ਬਾਕੀ ਅੱਜ ਕਾ ਇੰਟਰਵਿਊ ਆ ਜਿਹੜਾ ਹਨੀ ਬਾਈ ਕੇ ਗੈਲ ਤਾ ਹਮਾਰਾ, ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ ਗੱਲਾਂ ਬਾਤਾਂ ਹਨੀ ਦੀਆਂ, ਤੁਸੀਂ ਕਮੈਂਟ ਬਾਕਸ ਕੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web TV ਕੇ ਗੈਲ। ਸਤਿ ਸ੍ਰੀ ਅਕਾਲ।